Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਛੱਪੜੀ ਵਾਲਾ ਵਿੱਚ ਨੌਜਵਾਨਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਫਾਜ਼ਿਲਕਾ ਦੇ ਪਹਿਲੇ ਐਮਐਲਏ ਕਾਮਰੇਡ ਵਧਾਵਾ ਰਾਮ ਦੀ ਯਾਦ ਵਿੱਚ ਬਣਾਈ ਗਈ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਉਦਘਾਟਨ ਦੌਰਾਨ ਪਿੰਡ ਦੇ ਲੋਕ, ਸਮੁੱਚੀ ਪੰਚਾਇਤ ਅਤੇ ਹੰਸਰਾਜ ਗੋਲਡਨ ਜੀ ਮੌਕੇ ਤੇ ਮੌਜੂਦ ਰਹੇ। ਪਿੰਡ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਸਾਡੇ ਪਿੰਡ ਦੇ ਲੋਕ ਬਹੁਤ ਹੀ ਸੁਲਝੇ ਹੋਏ ਹਨ। ਜਿਸ ਤਰ੍ਹਾਂ ਸਰਬਸੰਮਤੀ ਨਾਲ ਪੰਚਾਇਤ ਬਣਾਉਣ ਵਿੱਚ ਸਾਥ ਦਿੱਤਾ ਹੈ, ਉਸੇ ਤਰ੍ਹਾਂ ਪਿੰਡ ਦੇ ਹਰ ਕੰਮ ਵਿੱਚ ਸਾਥ ਦੇ ਰਹੇ ਹਨ। ਇਸ ਲਾਇਬ੍ਰੇਰੀ ਵਿੱਚ ਲਗਭਗ ਭਾਰਤ ਦੇ ਸਾਰੇ ਸਮਾਜ ਦੇ ਇਤਿਹਾਸ ਅਤੇ ਪਿੰਡ ਦੇ ਬੱਚਿਆਂ ਦੇ ਪੇਪਰ ਦੇਣ ਲਈ ਕਿਤਾਬਾਂ ਦਾ ਇੰਤਜ਼ਾਮ ਕੀਤਾ ਜਾਵੇਗਾ। ਪਿੰਡ ਦੇ ਨੌਜਵਾਨਾਂ ਵੱਲੋਂ ਵੀ ਪਿੰਡ ਦੀ ਸਮੁੱਚੀ ਪੰਚਾਇਤ ਦਾ ਧੰਨਵਾਦ ਕੀਤਾ ਗਿਆ। ਆਓ ਵੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਕੀ ਕਹਿਣਾ ਹੈ ਮੇਨ ਅਹੁਦੇਦਾਰਾਂ ਦਾ, ਬਣੇ ਰਹੋ ਵੀਡੀਓ ਦੇ ਐਂਡ ਤੱਕ।
ਹਾਂਜੀ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਸਰ?
ਮਦਨ ਲਾਲ।
ਮਦਨ ਲਾਲ ਜੀ, ਨਵੇਂ ਸਰਪੰਚ ਬਣੇ ਹੋ, ਬਣਦਿਆਂ ਹੀ ਇੱਕ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਸਭ ਤੋਂ ਪਹਿਲਾਂ ਜੀ ਮੈਂ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਭਰੋਸਾ ਪ੍ਰਗਟ ਕਰਕੇ ਸਰਬਸੰਮਤੀ ਨਾਲ ਚੋਣ ਕੀਤੀ। ਚੋਣ ਤੋਂ ਬਾਅਦ ਨੌਜਵਾਨਾਂ ਦੀ ਮੰਗ ਸੀ, ਉਹ ਸਾਡੇ ਕੋਲ ਪਹੁੰਚ ਕੀਤੀ ਉਹਨਾਂ ਪੰਚਾਇਤ ਕੋਲ ਜੀ, ਸਾਨੂੰ ਲਾਇਬ੍ਰੇਰੀ ਬਣਾ ਕੇ ਦਿੱਤੀ ਜਾਵੇ। ਅਸੀਂ ਫਿਰ ਸਾਰੀ ਪੰਚਾਇਤ ਨੇ ਆਪ ਦਾ ਸਲਾਹ ਮਸ਼ਵਰਾ ਕਰਕੇ ਲਾਇਬ੍ਰੇਰੀ ਬਣਾ ਦਿੱਤੀ ਹੈ, ਕਿਉਂਕਿ ਮਾਹੌਲ ਬਹੁਤ ਮਾੜਾ ਜੀ ਇਸ ਟਾਈਮ ਤੇ। ਅਸੀਂ ਤਾਂ ਆਸੇ-ਪਾਸੇ ਵਾਲੇ ਪਿੰਡਾਂ ਦੀ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰੇਕ ਪਿੰਡ ਵਿੱਚ ਲਾਇਬ੍ਰੇਰੀ ਬਣਾਈ ਜਾਵੇ, ਤਾਂ ਕਿ ਨੌਜਵਾਨ ਘਰੇ ਜਾਂ ਬਾਜ਼ਾਰਾਂ ਵਿੱਚ ਵਿਹਲੇ ਨਾ ਫਿਰਨ, ਕਿਉਂਕਿ ਇੱਥੇ ਲਾਇਬ੍ਰੇਰੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਆਉਣ ਵਾਲਾ ਸਮਾਂ ਇਸ ਤੋਂ ਵੀ ਮਾੜਾ ਆ ਰਿਹਾ ਹੈ। ਤੇ ਮੇਰੀ ਤੇ ਇਹੋ ਹੀ ਬੇਨਤੀ ਹੈ, ਆਸੇ-ਪਾਸੇ ਦੀ ਜਿੰਨੀਆਂ ਪੰਚਾਇਤਾਂ ਹੈਗੀਆਂ ਨੇ, ਲਾਇਬ੍ਰੇਰੀ ਬਣਾ ਕੇ ਦਿੱਤੀਆਂ ਜਾਣ ਤੇ ਵੱਧ ਤੋਂ ਵੱਧ ਇੱਥੇ ਪੜ੍ਹਾਈ ਹੋਵੇ ਤੇ ਬੱਚੇ ਅੱਗੇ ਤਰੱਕੀ ਕਰਨ। ਜੇ ਕੋਈ ਬੱਚਾ ਅੱਗੇ ਸਰਵਿਸ ਵੀ ਲੱਗਦਾ ਤਾਂ ਪਿੰਡ ਦਾ ਨਾਂ ਰੋਸ਼ਨ ਹੋਵੇਗਾ, ਪੰਚਾਇਤ ਦਾ ਹੋਵੇਗਾ, ਇਲਾਕੇ ਦਾ ਹੋਵੇਗਾ। ਧੰਨਵਾਦ।
ਜ਼ਿੰਮੇਵਾਰੀਆਂ ਦੀ ਤੁਸੀਂ ਗੱਲ ਕੀਤੀ ਹੈ ਕਿ ਪਿੰਡ ਵਾਲਿਆਂ ਨੇ ਵਿਸ਼ਵਾਸ ਕੀਤਾ, ਜ਼ਿੰਮੇਵਾਰੀਆਂ ਬੜੀਆਂ ਵੱਡੀਆਂ ਹੁੰਦੀਆਂ ਨੇ, ਕੀ ਵੇਖਦੇ ਹੋ?
ਜ਼ਿੰਮੇਵਾਰੀ ਨਿਭਾਵਾਂਗੇ ਜੀ। ਪਿੰਡਾਂ ਨੇ ਵਿਸ਼ਵਾਸ ਕੀਤਾ ਜੀ ਸਾਡੇ ਤੇ, ਅਸੀਂ ਖਰੇ ਉਤਰਾਂਗੇ ਜੀ। ਆਹ library ਦਾ udhgatan ਕਰਤਾ ਜੀ, ਵਾਟਰ ਬਾਕਸ ਦਾ ਕੰਮ ਚੱਲੀ ਜਾਂਦਾ ਜੀ। ਜਿਵੇਂ ਜਿਵੇਂ ਅੱਗੇ ਸਾਡੇ ਕੋਲ ਪੈਸਾ ਆਏਗਾ, ਦੋ ਤਿੰਨ ਹੁਣ ਸਾਡੇ ਕੋਲ ਪਾਰਕਾਂ ਦੀ ਮੰਗ ਆਈ ਹੈ, ਬਣਾਵਾਂਗੇ ਜੀ। ਅਸੀਂ ਪਾਰਕ ਵੀ ਬਣਾਵਾਂਗੇ ਜੀ, ਪਿੰਡ ਵਿੱਚ ਲਾਈਟਾਂ ਵੀ ਲਾਵਾਂਗੇ ਜੀ। ਜ਼ਿੰਮੇਵਾਰੀ ਅਸੀਂ ਤਹਿ ਦਿਲੋਂ ਨਿਭਾਵਾਂਗੇ ਜੀ, ਜਿੰਨਾ ਹੀ ਹੋ ਸਕਿਆ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਬੜੀ ਵਧੀਆ ਗੱਲ ਹੈ ਕਿ ਜ਼ਿੰਮੇਵਾਰੀਆਂ ਨਾਲ ਬਣਦੇ ਹੀ ਤੁਸੀਂ ਇਹ ਜਿਹੜਾ ਕਾਰਜ ਹੈ ਸੰਭਾਲ ਲਿਆ ਹੈ। ਹੋਰ ਪਿੰਡਾਂ ਦੇ ਸਰਪੰਚਾਂ ਨੂੰ ਕੀ ਬੇਨਤੀ ਜਾਂ ਸੰਦੇਸ਼ ਦੇਣਾ ਚਾਹੋਗੇ?
ਬਸ ਆ ਮੈਂ ਤਾਂ ਕਹਿੰਦਾ ਜੀ ਚੰਗੀ ਨੀਅਤ ਨਾਲ ਕਰਨ ਜੀ ਕੰਮ, ਥੋੜ੍ਹਾ ਜਿਹਾ ਤੇ ਜੇਬ ਵੱਲੇ ਨਾ ਜ਼ਿਆਦਾ ਨਜ਼ਰ ਮਾਰਨਾ, ਤੇ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਜੀ। ਕਿਉਂ ਸਰਬਸੰਮਤੀ ਨਾਲ ਬਣਿਆ ਜੀ, ਅਸੀਂ ਕੋਈ ਵੈਸੇ ਤਾਂ ਇਹਦੇ 'ਚ ਕੋਈ ਟਕੇ ਵਾਲੀ ਗੱਲ ਹੀ ਨਹੀਂ ਵੀ ਇਹਦੇ ਕੋਈ ਅਸੀਂ ਖਾਵਾਂਗੇ ਜੀ।
ਜ਼ਿੰਮੇਵਾਰੀਆਂ ਵੱਡੀਆਂ ਨੇ।
ਜ਼ਿੰਮੇਵਾਰੀ ਕੋਈ ਗੱਲ ਨਹੀਂ, ਜ਼ਿੰਮੇਵਾਰੀਆਂ ਜੀ। ਅੱਜ ਦੇਖੋ ਜੀ, ਅਸੀਂ ਅੱਜ ਸਮਰਸੀਬਲ ਦਾ ਵੀ ਕੰਮ ਚਲਾਤਾ ਜੀ, ਸਮਰਸੀਬਲ ਬੋਰ ਵੀ ਹੋਈ ਜਾਂਦਾ ਜੀ।
ਠੀਕ ਹੈ ਜੀ।
ਦੋ ਤਿੰਨ ਬੋਰ ਅਸੀਂ ਅਜੇ ਹੋਰ ਕਰਨੇ ਜੀ ਪਿੰਡ ਵਿੱਚ, ਸਮਰਸੀਬਲ ਇੱਕ ਕਰਨਾ ਜੀ ਸਕੂਲ ਵਿੱਚ, ਇੱਕ ਹਸਪੀਟਲ 'ਚ ਕਰਨਾ ਜੀ, ਅੱਜ ਪੈਲਸ 'ਚ ਹੋਈ ਜਾਂਦਾ ਜੀ, ਤੇ ਪੈਲਸ ਦਾ ਵੀ ਕੰਮ ਅਸੀਂ ਅੱਜ ਤੋਂ ਸ਼ੁਰੂ ਕਰਾਤਾ ਜੀ। ਕੋਈ ਗੱਲ ਨਹੀਂ, ਜ਼ਿੰਮੇਵਾਰੀਆਂ ਨਿਭਾਵਾਂਗੇ ਜੀ, ਜਿੰਨਾ ਹੋ ਸਕੇ ਜੀ ਵੱਧ ਤੋਂ ਵੱਧ ਅਸੀਂ ਕਰਾਂਗੇ। ਤੇ ਸਾਨੂੰ ਪਿੰਡ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ। ਜਿਹੜੀ ਆ ਯੂਥ ਹੈਗੀ ਜੀ, ਇਹਨਾਂ ਦਾ ਬਹੁਤ ਸਹਿਯੋਗ ਸਾਨੂੰ ਮਿਲ ਰਿਹਾ ਜੀ। ਮੈਂ ਤਾਂ ਇਹਨਾਂ ਤੇ ਬਹੁਤ ਖੁਸ਼ ਹੈਗਾ ਜੀ। ਹਾਂਜੀ।
ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਹੈ, ਯੂਥ ਨੂੰ ਜਿਹੜਾ ਸਿੱਧੇ ਰਾਹ ਵਾਸਤੇ ਇਹ library ਬਣਾਈ ਹੈ, ਨਸ਼ੇ ਵੀ ਬਹੁਤ ਚੱਲ ਰਹੇ ਨੇ, ਨਸ਼ਿਆਂ ਬਾਰੇ ਕੀ ਕਹਿਣਾ ਚਾਹੋ?
ਨਸ਼ਿਆਂ ਬਾਰੇ ਵੀ ਮੈਂ ਤਾਂ ਇਹੋ ਹੀ ਕਹਿਣਾ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਪਰਿਵਾਰ ਦਾ ਕੰਟਰੋਲ ਹੋਣਾ ਚਾਹੀਦਾ ਜੀ।
ਜੀ।
ਜੇ ਕੋਈ ਨਸ਼ੇ ਬਾਰੇ ਕਿਸੇ ਨੂੰ ਪਤਾ ਵੀ ਲੱਗਦਾ ਨਾ, ਤੇ ਜੇ ਉਹਨਾਂ ਦੇ ਪਰਿਵਾਰ ਤੱਕ ਕੋਈ ਪਹੁੰਚ ਕਰਦਾ ਨਾ ਜੀ, ਉਹਨੂੰ ਡੂੰਘਾਈ ਨਾਲ ਤੱਕਣ ਜਾਣਾ ਚਾਹੀਦਾ ਜੀ। ਇਹ ਨਹੀਂ ਵੀ ਉਹਦੇ ਨਾਲ ਉੱਥੇ ਕੋਈ ਵਧੀਕੀ ਕੀਤੀ ਜਾਵੇ। ਜੇ ਕੋਈ ਦੱਸਦਾ ਵੀ ਹੈ, ਉਹਨੂੰ ਬਿਠਾ ਕੇ ਉਹਨੂੰ ਦੱਸੇ ਵੀ ਕੋਈ ਜੇ ਅੱਗੇ ਵੀ ਤੈਨੂੰ ਪਤਾ ਲੱਗੇ ਸਾਡੇ ਤੱਕਣ ਪਹੁੰਚ ਕਰਨੀ ਹੈ। ਮੈਂ ਤਾਂ ਨੌਜਵਾਨਾਂ ਨੂੰ ਹੁਣ ਵੀ ਬੇਨਤੀ ਕਰਦਾ, ਬਚ ਜਾਓ ਨਸ਼ਿਆਂ ਤੋਂ ਜੀ। ਬਹੁਤ ਆ ਜਿਹੜਾ ਚਿੱਟੇ ਵਾਲੀ ਬਿਮਾਰੀ ਚੱਲੀ ਹੈ ਜੀ ਆਪਣੇ ਪੰਜਾਬ ਵਿੱਚ, ਘਰ ਘਰ ਪਹੁੰਚੀ ਆਉਂਦੀ ਹੈ ਜੀ। ਇਹਦੇ ਵੱਧ ਤੋਂ ਵੱਧ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਜੀ। ਕਿਸੇ ਨੂੰ ਕੋਈ ਪਤਾ ਲੱਗਦਾ ਹੈ, ਚਲੋ ਜੇ ਕੋਈ ਘਰੇ ਨਹੀਂ ਦੱਸ ਸਕਦਾ, ਸਾਨੂੰ ਦੱਸੇ ਜੀ ਪੰਚਾਇਤ ਨੂੰ, ਅਸੀਂ ਉਹਨਾਂ ਦੇ ਘਰ ਤੱਕਣ ਪਹੁੰਚ ਕਰਾਂਗੇ ਜੀ। ਜਿੰਨਾ ਹੋ ਸਕੇ ਅਸੀਂ ਕਰਾਂਗੇ ਜੀ ਕੰਟਰੋਲ।
ਠੀਕ। ਹਾਂਜੀ ਸਰ, ਪਿੰਡ ਛੱਪੜੀ ਵਾਲੇ ਦੇ ਵਿੱਚ ਅੱਜ ਜਿਹੜਾ library ਦਾ udhgatan ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਸ ਸੰਬੰਧ ਵਿੱਚ ਇਹ ਕਹਿਣਾ ਚਾਹੁੰਦਾ ਜੀ, ਜਿਹੜਾ ਪੰਚਾਇਤ ਨੇ ਸਾਡੇ ਪਿੰਡ library ਦੀ ਸ਼ੁਰੂਆਤ ਕੀਤੀ, ਬੜੀ ਵਧੀਆ ਗੱਲ ਹੈ। ਪਿੰਡ ਪਿੰਡ ਹੋਣੀਆਂ ਚਾਹੀਦੀਆਂ ਲਾਇਬ੍ਰੇਰੀਆਂ, ਸ਼ੁਰੂਆਤ ਕੀਤੀ ਹੈ, ਚੰਗੀ ਗੱਲ ਹੈ। ਮੈਂ ਇਹ ਕਹਿਣਾ ਚਾਹੁੰਦਾ, ਪੰਚਾਇਤ ਦੇ ਸਹਿਯੋਗ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹਨੂੰ ਹੋਰ ਵੱਡਾ ਕੀਤਾ ਜਾਵੇ। ਸਾਰੇ ਜਿਹੜੇ ਵੱਡੇ ਜਿਹੜੇ ਉਮਰ ਦੇ ਨੇ, ਇਕੱਲੇ ਵਿਦਿਆਰਥੀ ਨਹੀਂ, ਜਿਹੜੇ ਹੋਰ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਜਾਂ ਵੱਡੀ ਉਮਰ ਦੇ ਵੀ ਨੇ, ਉਹ ਵੀ ਆ ਕੇ ਇੱਥੇ ਕੋਈ ਅਧਿਐਨ ਕਰਨ। ਇਹੋ ਜਿਹੀਆਂ ਕਿਤਾਬਾਂ ਅਸੀਂ ਲਿਆਈਏ ਜਿਹੜੀਆਂ ਸਾਰੇ ਗੁਰੂਆਂ ਦੀਆਂ ਜਾਂ ਸਾਰੇ ਧਰਮਾਂ ਦਾ ਇਤਿਹਾਸ ਅਸੀਂ ਜਾਣਕਾਰ ਉਹਦੇ ਬਾਰੇ ਹੋਈਏ, ਤਾਂ ਜੋ ਅਸੀਂ ਇੱਕ ਦੂਜੇ ਨਾਲ ਉਸੇ ਤੇ ਚਰਚਾ ਕਰ ਸਕੀਏ ਵੀ ਕੀ ਠੀਕ ਹੈ ਤੇ ਕੀ ਗਲਤ ਹੈ।
ਤਾਂ ਇੱਕ ਇਹ ਵੀ ਕਿ ਜਿਹੜੀਆਂ ਵੱਡੀਆਂ ਕਲਾਸਾਂ ਲਾਉਣ ਲਈ ਆਉਣ ਵਾਲੇ ਦਿਨਾਂ 'ਚ ਜਿਹੜਾ ਕੰਪਿਊਟਰੀ ਯੁੱਗ ਆ ਰਿਹਾ, ਅਸੀਂ ਇਹਨੂੰ ਕੰਪਿਊਟਰੀਕਰਨ ਕਰੀਏ। ਪੰਚਾਇਤ ਨੂੰ ਮੇਰੀ ਬੇਨਤੀ ਹੈ, ਜੋ ਵੀ ਉਹਦੇ ਤੇ ਖਰਚ ਹੋਵੇ, ਪਿੰਡ ਵੀ ਸਹਿਯੋਗ ਕਰੇ ਤੇ ਪੰਚਾਇਤ ਵੀ ਸਹਿਯੋਗ ਕਰੇ। ਜਿਹੜੇ ਸਾਡੇ ਬੱਚੇ ਨੇ ਉਹ ਹੋਰ ਗਲਤ ਪਾਸੇ ਜਾਣ ਦੀ ਬਜਾਏ ਇੱਥੇ ਲਾਇਬ੍ਰੇਰੀ ਤੋਂ ਗਿਆਨ ਲੈ ਕੇ ਹੋਰ ਵੱਡੀਆਂ ਜਿਹੜੀਆਂ ਮਹਿੰਗੀਆਂ ਜਿਹੜੀਆਂ ਪੜ੍ਹਾਈਆਂ ਨੇ, ਜਿਹੜੀਆਂ ਲਾਇਬ੍ਰੇਰੀਆਂ ਦੇ ਵਿੱਚ ਜਾ ਕੇ ਜਿਵੇਂ ਵੱਡੇ ਸ਼ਹਿਰਾਂ ਜਾਂ ਵੱਡੀਆਂ ਯੂਨੀਵਰਸਿਟੀਆਂ 'ਚ ਨੇ, ਕਿਉਂ ਨਾ ਅਸੀਂ ਉਹ ਇੱਥੇ ਹੀ ਸਾਰਾ ਕੁਝ ਲਾਗੂ ਕਰੀਏ ਤੇ ਜਿਹੜਾ ਸਾਡੇ ਬੱਚੇ ਜਿਹੜੇ ਚੰਗੇ ਸਿੱਖਿਅਤ ਹੋ ਸਕਣ। ਤੇ ਗਲਤ ਪਾਸੇ ਜੇ ਕੋਈ ਜਾਏਗਾ ਤੇ ਜਾਂ ਅੱਜ ਜਿਹੜੀ ਜਿਵੇਂ ਬੇਰੁਜ਼ਗਾਰੀ ਹੈ, ਉਸ ਕਾਰਨ ਕਰਕੇ ਗਲਤ ਪਾਸੇ ਜਾ ਰਹੇ ਨੇ, ਜਿਵੇਂ ਨਸ਼ਿਆਂ ਦਾ ਜਾਂ ਹੋਰ ਵੀ ਕੋਈ ਜੋ ਵੀ ਗੈਰ ਸਮਾਜੀ ਜਿਹੜੇ ਕੰਮ ਨੌਜਵਾਨ ਕਰ ਰਹੇ ਨੇ, ਉਹਦੇ ਤੋਂ ਸਾਨੂੰ ਉਮੀਦ ਪੂਰੀ ਹੈ ਵੀ ਉਹਦੇ 'ਚ ਬਚਤ ਹੋਏਗੀ ਸਾਡੀ।
ਠੀਕ ਹੈ। ਹੁਣ ਦੀ ਜੇ ਗੱਲ ਕਰੀਏ ਤਾਂ ਸ਼ੁਰੂ ਲਾਇਬ੍ਰੇਰੀ ਕੀਤੀ ਹੈ, ਕਿੱਦਾਂ ਦੀ ਹੈ, ਜਿਹੜੇ ਸਾਹਿਤ ਮਿਲੇਗਾ ਆਪਾਂ ਨੂੰ, ਮੰਨ ਲਓ ਜਾਣਕਾਰੀ ਕਿੱਦਾਂ ਦੀ ਮਿਲੇਗੀ, ਕਿਤਾਬਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਗਈਆਂ?
ਕਿਤਾਬਾਂ ਅਸੀਂ ਸ਼ੁਰੂਆਤ ਵਿੱਚ ਤਾਂ ਰੱਖੀਆਂ ਨੇ ਜੋ ਕੋਈ ਆਉਣ ਵਾਲੇ ਇਤਿਹਾਸ ਬਾਰੇ ਜਾਂ ਗਦਰੀ ਬਾਬਿਆਂ ਦਾ ਇਤਿਹਾਸ ਹੈ ਜਾਂ ਦੇਸ਼ ਭਗਤਾਂ ਦਾ ਇਤਿਹਾਸ ਹੈ, ਉਹਦੇ ਲਈ ਰੱਖੀਆਂ ਨੇ। ਪਰ ਸਾਡੀ ਕੋਸ਼ਿਸ਼, ਮੇਰੀ ਰਾਏ ਹੈ, ਮੈਂ ਪੰਚਾਇਤ ਨੂੰ ਇੱਕ ਸਹਿਯੋਗ ਦੇਣ ਦੀ ਗੱਲ ਕਰਾਂਗੇ, ਦੂਜਿਆਂ ਕੋਲ ਵੀ ਮੰਗਾਂਗੇ ਕਿ ਸਾਰੇ ਜਿੰਨੇ ਵੀ ਧਰਮ ਨੇ ਉਹਨਾਂ ਦੀ ਵੀ ਅਸੀਂ ਧਾਰਮਿਕ ਕਿਤਾਬਾਂ ਵੀ ਲਿਆਈਏ, ਇਨਕਲਾਬੀ ਵੀ ਲਿਆਈਏ, ਪਿਛਲਾ ਇਤਿਹਾਸ ਜਿਹੜਾ ਗਦਰ ਦਾ ਜਾਂ ਜੋ ਆਜ਼ਾਦੀ ਦਾ ਹੈ, ਅਸੀਂ ਉਹ ਵੀ ਉਹਦੇ ਬਾਰੇ ਵੀ ਗਿਆਨ ਕਰੀ ਲਈਏ। 10 ਗੁਰੂਆਂ ਦਾ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਮਿਲੇ ਕਿ ਕਿਸ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਹੈ ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਹੋਰ ਵੱਡੀਆਂ ਲੜਾਈਆਂ ਆ ਰਹੀਆਂ ਨੇ, ਅਸੀਂ ਉਹਦੇ ਲਈ ਉਹਦਾ ਟਾਕਰਾ ਕਰ ਸਕੀਏ।
ਜੀ, ਠੀਕ ਹੈ। ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਨਾਮ ਹੈਪੀ ਕੰਬੋਜ ਜੀ।
ਹੈਪੀ ਜੀ, ਪਿੰਡ ਵਿੱਚ ਲਾਇਬ੍ਰੇਰੀ ਬਣਾਈ ਗਈ ਹੈ, ਬਹੁਤ ਵਧੀਆ ਉਪਰਾਲਾ ਹੈ, ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਰੇ ਨੌਜਵਾਨ, ਪੂਰੀ ਪੰਚਾਇਤ ਦਾ, ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡਾ ਚੰਗਾ ਉਪਰਾਲਾ ਕਰਿਆ ਕਿ ਸਾਡੇ ਸਾਰਿਆਂ ਦੀ ਸਭ ਤੋਂ ਪਹਿਲੀ ਇਹੀ ਡਿਮਾਂਡ ਸੀਗੀ ਪੰਚਾਇਤ ਨੂੰ ਕਿ ਸਾਨੂੰ ਲਾਇਬ੍ਰੇਰੀ ਚਾਹੀਦੀ ਹੈ, ਤੇ ਪਹਿਲੇ 2 ਮਹੀਨਿਆਂ ਦੇ ਵਿੱਚ ਹੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਸੋ ਸਾਰੇ ਤਹਿ ਦਿਲੋਂ ਪੂਰੇ ਖੁਸ਼ ਵੀ ਨੇ ਤੇ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ। ਤੇ ਅਸੀਂ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਹੌਸਲਾ ਅਫਜ਼ਾਈ ਵੀ ਕਰਾਂਗੇ ਤੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲਾਇਬ੍ਰੇਰੀ ਖੁੱਲ੍ਹੀ ਆ, ਇਹਦੇ 'ਚ ਅਸੀਂ ਪੜ੍ਹ ਲਿਖ ਕੇ ਅੱਗੇ ਵਧੀਏ ਤੇ ਆਪਦੇ ਪਿੰਡ ਦਾ ਨਾਮ ਰੋਸ਼ਨ ਕਰੀਏ ਤੇ ਨਾਲ ਦੇ ਨਾਲ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੀਏ।
ਠੀਕ ਹੈ।